ਨਿੰਦਣੀय ਸੀ, ਮਾੜਾ ਸੀ। ਜੇ ਪੰਜਾਬ ਸਰਕਾਰ ਪੰਜਾਬ ਦੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਮੁੜੀ ਆ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਰਿਹਾ ਕਰਦੇ ਆ, ਤੇ ਇਹ ਚੰਗੀ ਗੱਲ ਆ, ਕਿਉਂਕਿ ਸਾਡੀ ਲੜਾਈ ਕੇਂਦਰ ਨਾਲ ਸੀ ਸਿੱਧੀ, ਸਾਡੀਆਂ ਸਾਰੀਆਂ ਮੰਗਾਂ ਕੇਂਦਰ ਨਾਲ ਸੀਗੀਆਂ। ਸਾਨੂੰ ਫਿਰ ਪੰਜਾਬ ਵਾਲੇ ਪਾਸੇ ਮੁੜਨਾ ਪੈਣਾ ਸੀ। ਇਹ 'ਚ ਪੰਜਾਬ ਦਾ ਫਾਇਦਾ ਨਹੀਂ ਸੀ ਹੈਗਾ, ਕਿਉਂਕਿ ਕੇਂਦਰ ਨਾਲ ਲੜ ਰਹੇ, ਵੱਡੀ ਧਿਰ ਹੈਗੀ ਆ। ਪੰਜਾਬ ਸਰਕਾਰ, ਜਿਹੜਾ ਅਸੀਂ ਮੋਰਚੇ ਵੱਲੋਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਕੱਲ੍ਹ ਮੁੱਖ ਮੰਤਰੀ ਸਾਹਿਬ ਦੇ ਘਰ ਦਾ ਘਿਰਾਓ ਦਾ, ਔਰ ਇਹ ਤੋਂ ਬਾਅਦ ਜੋ ਉਹਨਾਂ ਨੇ, ਸਰਕਾਰ ਹਮੇਸ਼ਾ ਦੇਖਦੀ ਹੁੰਦੀ ਵੀ ਪੰਜਾਬ ਦੇ ਵਿੱਚ ਕੀ ਇਹਦਾ ਪੱਖ ਹੈ। ਜੇ ਉਹਨਾਂ ਨੂੰ ਲੱਗਿਆ ਵੀ ਸਾਡਾ ਪੱਖ ਠੀਕ ਨਹੀਂ ਹੈ, ਲੋਕਾਂ 'ਚ ਰੋਸ ਗਿਆ, ਉਹਨਾਂ ਨੂੰ ਨੁਕਸਾਨ ਲੱਗਾ, ਉਹ ਮੁੜੇ ਆ, ਇਹ ਚੰਗੀ ਗੱਲ ਆ। ਔਰ ਹੁਣ ਡੱਲੇਵਾਲ ਸਾਹਿਬ ਆਉਣਗੇ, ਜਿਵੇਂ ਦੋਵੇਂ ਫੋਰਮਾਂ ਨੇ ਐਲਾਨ ਕੀਤਾ ਸੀ, ਉਹਨਾਂ ਨੇ ਕੋਈ ਦਵਾਈ ਦਵੂਈ ਇਹਨਾਂ ਕੋਲ ਨਹੀਂ ਲਈ। ਮੈਡੀਕਲ ਤਾਂ ਹੁੰਦਾ ਨਾ, ਕੋਈ ਫਾਈਲ ਬਣਦੀ ਭਾਈ, ਫਾਈਲ ਦੇਖ ਲਿਓ ਜਾ ਕੇ, ਕੋਈ ਫਾਈਲ ਨਹੀਂ ਬਣੀ ਜਾਂ ਉਹਨਾਂ ਦੀ ਸਿਹਤ ਹੁੰਦੀ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਜੇ ਉਹ ਡੱਲੇਵਾਲ ਸਾਹਿਬ ਆਉਂਦੇ ਨੇ, ਇਹ ਲੋਕਾਂ ਦੇ ਦਬਾਅ ਦਾ ਨਤੀਜਾ ਹੋਊਗਾ। ਦੋਵੇਂ ਫੋਰਮ ਆਪਣੇ ਐਲਾਨਾਂ ਤੇ ਕਾਇਮ ਆ। ਇਹਨਾਂ ਦੇ 10 ਦਿਨ, 4 ਦਿਨ ਲੰਘ ਆ, ਇਹ ਤੋਂ 6 ਦਿਨਾਂ ਬਾਅਦ ਉਧਰੋਂ ਵੀ 6 ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਵਾ। ਔਰ ਕੁੱਲ ਮਿਲਾ ਕੇ ਜਿਹੜੀ ਅੱਜ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ, ਇਹ ਪੰਜਾਬ ਦੇ ਲੋਕਾਂ ਦੇ ਦਬਾਅ ਦਾ
ਤੁਹਾਡੀ ਗੱਲ ਹੋਈ ਡੱਲੇਵਾਲ ਸਾਹਿਬ ਨਾਲ ਹੁਣ?
ਨਹੀਂ, ਦੇਖੋ, ਮੈਂ ਪੂਰੀ ਹੁਣ ਸਾਡੀਆਂ ਦੋ ਜਾਂ ਤਿੰਨ ਗੱਡੀਆਂ ਸਪਸ਼ਟ ਆ, ਕਹਿੰਦੇ ਤੁਸੀਂ, ਅਸੀਂ ਜਾਵਾਂਗੇ, ਮੈਂ ਵੀ ਜਾਊਂਗਾ, ਹੋਰ ਲੀਡਰਸ਼ਿਪ ਜਾਊਗੀ, ਉਹਨਾਂ ਨੂੰ ਲੈ ਕੇ ਆਵਾਂਗੇ। ਠੀਕ ਹੈ ਜੀ। ਜਦੋਂ ਡੱਲੇਵਾਲ ਸਾਹਿਬ ਇਸ